ਸਾਡੀ ਪੰਚਾਇਤ ਦਾ 3176 ਕਨਾਲ ਇੱਥੇ ਰਕਬਾ ਹੈ, ਸਾਰਾ ਪੰਚਾਇਤ ਦਾ, ਕੋਈ ਨਿਲਾਮੀ ਨਹੀਂ ਹੋਈ ਦੀ ਇੱਥੇ। ਪੁੱਟੇ ਕਰਦੇ ਆ ਜੀ, ਔਰ ਬਾਹਰੋਂ ਤੋਂ ਕਿਤੇ ਮਾਲ ਆਉਂਦਾ ਨਹੀਂ ਪਿਆ। ਪੰਚਾਇਤ ਨੂੰ ਪਤਾ, ਸਭ ਕੁਝ ਪਤਾ, ਪੰਚਾਇਤ ਦੇ ਦੇਖ ਰੇਖ ਵਿੱਚ ਹੀ ਹੁੰਦਾ ਪਿਆ ਇਹ ਸਾਰੇ ਕੰਮ। ਕਰੋੜਾਂ ਰੁਪਏ ਦਾ, ਕਰੋੜਾਂ ਰੁਪਏ ਦਾ ਨੁਕਸਾਨ ਹੁੰਦਾ ਪਿਆ। ਇਹ ਤੇ ਬਹੁਤ ਬੁਰਾ ਹਾਲ ਆ ਜੀ।
ਮਾਈਨਿੰਗ ਦੀਆਂ ਗੱਡੀਆਂ ਲੰਘਣ ਦੇ ਚੱਲਦਿਆਂ ਪਰੇਸ਼ਾਨ ਲੋਕਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਤਾਂ ਪਿੰਡ ਬਹੇੜੀਆਂ ਬਜ਼ੁਰਗ ਮਾਈਨਿੰਗ ਦੀਆਂ ਗੱਡੀਆਂ ਪਿੰਡ ਦੇ ਵਿੱਚੋਂ ਲੰਘਣ ਦੇ ਚੱਲਦਿਆਂ ਪਿੰਡ ਦੇ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਤੇ ਮੌਕੇ ਤੇ ਸਾਬਕਾ ਸਰਪੰਚ ਵਰਿੰਦਰ ਕੁਮਾਰ ਬੱਬੂ ਤੇ ਗੋਪਾਲ ਨੇ ਦੱਸਿਆ ਕਿ ਮਾਈਨਿੰਗ ਦੀਆਂ ਗੱਡੀਆਂ ਲੋਡ ਹੋਣ ਤੋਂ ਬਾਅਦ ਉਹਨਾਂ ਦੇ ਪਿੰਡ ਦੀ ਜ਼ਮੀਨ ਦੇ ਵਿੱਚੋਂ ਲੰਘ ਰਹੀਆਂ ਨੇ, ਜਿਸ ਕਾਰਨ ਪਿੰਡ ਦਾ ਕਾਫੀ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਇਹ ਪਿੰਡ ਦੇ ਮੋਹਤਬਰ ਆਗੂਆਂ ਦੀ ਸਹਿਮਤੀ ਦੇ ਨਾਲ ਹੋ ਰਿਹਾ ਹੈ ਤੇ ਦੱਸਿਆ ਕਿ ਇਸ ਸਬੰਧ ਵਿੱਚ ਪੰਚਾਇਤ ਵੀ ਕੁਝ ਨਹੀਂ ਕਰ ਰਹੀ, ਜਿਸ ਕਾਰਨ ਪੰਚਾਇਤ ਦੀ ਮਿਲੀ ਭੁਗਤ ਕਾਰਨ ਇਹ ਸਿੱਧੇ ਤੌਰ ਤੇ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਡਿਪਟੀ ਕਮਿਸ਼ਨਰ ਪਠਾਨਕੋਟ ਨੂੰ ਅਪੀਲ ਕੀਤੀ ਹੈ ਕਿ ਜਾਂਚ ਕਰਕੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਵੇ। ਤੇ ਪਿੰਡ ਦੇ ਸਰਪੰਚ ਹਰਜੀਤ ਕੁਮਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜਿਹੜੀ ਪੋਕਲੈਂਡ ਦੇ ਨਾਲ ਜ਼ਮੀਨ ਪੁੱਟੀ ਜਾ ਰਹੀ ਹੈ, ਉਹ ਕਿਸੇ ਦੀ ਮਾਲਕੀ ਹੈ। ਉਹਨਾਂ ਦੱਸਿਆ ਕਿ ਗੱਡੀਆਂ ਗੁਜ਼ਰਨ ਦੇ ਨਾਲ ਪਿੰਡ ਦਾ ਜੋ ਰਸਤਾ ਉਹ ਵਰਤਿਆ ਜਾ ਰਿਹਾ ਹੈ, ਜਿਸ ਦੇ ਨਾਲ ਜਲਦੀ ਹੀ ਇਸ ਨੂੰ ਬੰਦ ਕਰਵਾ ਦਿੱਤਾ ਜਾਵੇਗਾ।
ਸਮੱਸਿਆ ਸਰ ਸਾਨੂੰ ਆਪਣੀ ਬਹੁਤ ਜ਼ਿਆਦਾ ਹੈ। ਇਹ ਗੱਡੀਆਂ ਟਰਾਲੇ ਖਾਲੀ ਭਰ ਭਰ ਕੇ ਸਾਡੇ ਪਿੰਡ ਥਾਣੀ ਲੰਘਦੇ ਨੇ ਜੀ। ਦਿਨ ਰਾਤ ਘੱਟਾ ਹੀ ਘੱਟਾ ਜੀ। ਆਵਾਜ਼ ਮਾਈਨਿੰਗ ਹੁੰਦੀ ਪਈ ਆ, ਮਾਈਨਿੰਗ ਦਾ ਕੋਈ ਅਸੀਂ ਜੇ ਰੌਲਾ ਪਾਉਂਦੇ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਡਸਟ ਨਾਲ, ਘੱਟੇ ਨਾਲ ਬੜੇ ਪਰੇਸ਼ਾਨ ਆ ਜੀ। ਮਾਈਨਿੰਗ ਹੁਣ ਸਰ ਇਹ ਤੇ ਸਰਕਾਰਾਂ ਹੀ ਕਰਾਉਂਦੀ ਪਈਆਂ ਜੀ, ਤੇ ਜਾਂ ਤੇ ਜਿਹੜੇ ਨੁਮਾਇੰਦੇ ਨੇ, ਮੋਹਤਬਰ ਬੰਦੇ ਨੇ, ਇਹਨਾਂ ਨਾਲ ਹੀ ਕੋਈ ਸੈਟਿੰਗ ਸੂਟਿੰਗ ਪਾ ਕੇ ਤੇ ਸਾਡੀ ਪੰਚਾਇਤ ਦਾ 3176 ਕਨਾਲ ਇੱਥੇ ਰਕਬਾ ਹੈ, ਸਾਰਾ ਪੰਚਾਇਤ ਦਾ, ਕੋਈ ਨਿਲਾਮੀ ਨਹੀਂ ਹੋਈ ਦੀ ਇੱਥੇ। ਪੁੱਟੇ ਕਰਦੇ ਆ ਜੀ, ਔਰ ਬਾਹਰੋਂ ਤੋਂ ਕਿਤੇ ਮਾਲ ਆਉਂਦਾ ਨਹੀਂ ਪਿਆ। ਨੂੰ ਜੀ ਅਸੀਂ ਪੰਚਾਇਤ ਨੂੰ ਪਤਾ, ਸਭ ਕੁਝ ਪਤਾ, ਪੰਚਾਇਤ ਦੇ ਦੇਖ ਰੇਖ ਵਿੱਚ ਹੀ ਹੁੰਦਾ ਪਿਆ ਇਹ ਸਾਰੇ ਕੰਮ। ਪ੍ਰਸ਼ਾਸਨ ਨੂੰ ਇਹ ਅਪੀਲ ਕਰਨੇ ਚਾਹੁੰਦੇ ਆ ਵੀ ਇਹ ਜਿਹੜਾ ਇਹਦਾ ਸਥਾਈ ਹੱਲ ਕਰੋ, ਜਿਹੜਾ ਕੋਈ ਟਾਈਮ ਟੇਬਲ ਰੱਖੋ ਇੱਥੇ, ਜੇ ਕੰਮ ਕਰਨੀ ਹੈ ਤੇ ਇੱਥੋਂ ਪਿੰਡ ਦੇ ਵਿੱਚੋਂ ਕੋਈ ਟਾਈਮ ਟੇਬਲ ਹੋਵੇ, ਘੱਟਾ ਨਹੀਂ ਉੱਡੇ। ਜਿਹੜੇ ਲੋਕ ਪਾਣੀ ਦਾ ਕੋਈ ਬੰਦੋਬਸਤ ਕੀਤਾ ਜਾਏ।
ਪਾਣੀ ਪੂਣੀ ਤਰੋਕਾ ਜਾਏ ਨਾਲੇ।
ਜਿਹੜੇ ਲੋਕ ਬਿਮਾਰੀਆਂ ਦਾ ਸ਼ਿਕਾਰ ਹੋਏ ਕਰਦੇ ਆ, ਚਮੜੀ ਦੇ ਰੋਗ ਹੁੰਦੇ ਪਏ ਨੇ, ਲੋਕ ਮਿੱਟੀ ਘੱਟੇ ਨਾਲ ਆਪਣੇ ਕੱਪੜੇ ਨਹੀਂ ਸੁਕਾ ਪਾਉਂਦੇ। ਇੱਥੇ ਕੱਪੜੇ ਤੋਂ ਬਾਹਰ ਕੋਈ ਕੱਪੜੇ ਪਾ ਕੇ ਨਿਕਲਦੇ ਆ ਤੇ ਆਪਣੇ ਚਿੱਟੇ ਹੋ ਜਾਂਦੇ ਨੇ ਹੱਥ ਪੈਰ ਸਾਰੇ। ਸਰ ਕਰੋੜਾਂ ਰੁਪਏ ਦਾ, ਕਰੋੜਾਂ ਰੁਪਏ ਦਾ ਨੁਕਸਾਨ ਹੁੰਦਾ ਪਿਆ। ਇਹ ਤੇ ਬਹੁਤ ਬੁਰਾ ਹਾਲ ਆ ਜੀ। ਅਸੀਂ ਤੇ ਇਹ ਡੀਸੀ ਸਾਹਿਬ ਅੱਗੇ ਮੰਗ ਕਰਨਾ ਚਾਹੁੰਦੇ ਹਾਂ ਵੀ ਇਹਦਾ ਹੱਲ ਕੀਤਾ ਜਾਏ ਕੋਈ।
ਇਹਦਾ ਕੋਈ ਹੱਲ ਹੋਣਾ ਚਾਹੀਦਾ ਜੀ। ਤੇ ਇਹੋ ਹੀ ਸਾਡੇ ਇੱਥੇ ਬੜੇ ਦੁਖੀ ਹੈਗੇ ਆ, ਘੱਟੇ ਨਾਲ ਬਹੁਤ ਬੁਰੀ ਹਾਲਤ ਹੈ ਸਾਡੀ। ਇਹਦਾ ਕੋਈ ਹੱਲ ਕੀਤਾ ਜਾਏ। ਏਡੀ ਦੀਆਂ ਗੱਡੀਆਂ ਲੋਡ ਹੋ ਕੇ ਜਾ ਰਹੀਆਂ, ਹੋ ਰਹੀ ਆ, ਇਹਦਾ ਕੋਈ ਇੰਤਜ਼ਾਮ ਕਰਨਾ। 400 ਕਿੱਲਾ ਮਹਾਰਾਜ, ਇਹ ਸਰਪੰਚ ਜਾਈਦਾ, ਉਹਨੇ ਪਤਾ ਹੈ, ਮੇਰੇ ਨੂੰ ਤਾਂ ਲੇਤਾ ਨਹੀਂ, ਇੱਕ ਦੋ ਵਾਰੀ ਵੀ ਲੇਤਾ, ਕੋਈ ਵਾਰ ਲੇਤਾ, ਉਹਨੇ ਆਪੇ ਜਾਂਦੇ ਨੇ। ਉਹ ਹੱਲ ਹੋਣਾ ਚਾਹੀਦਾ ਜੀ, ਜਾਂ ਤੇ ਫਿਰ ਇਨਕੁਆਇਰੀ ਹੋਣੀ ਚਾਹੀਦੀ ਇਹਦੀ, ਕੀ ਕਰ ਰਹੇ ਨੇ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਤੁਸੀਂ ਮੇਰਾ ਪੱਖ ਲੈਣ ਵਾਸਤੇ ਆਏ ਹੋ। ਔਰ ਤੁਹਾਡੇ ਥਰੂ ਮੈਨੂੰ ਪਤਾ ਚੱਲਿਆ ਵੀ ਮੇਰੇ ਪਿੰਡ ਦੇ ਕੁਝ ਲੋਕ ਮਤਲਬ ਇਹਦੇ ਤੇ ਕੋਈ ਗੱਲਬਾਤ ਬਾਹਰ ਨਿਕਲ ਕੇ ਆਈ ਹੈ ਵੀ ਮਾਈਨਿੰਗ ਕੀਤੀ ਜਾ ਰਹੀ ਹੈ ਉੱਥੇ। ਮੈਂ ਕੱਲ੍ਹ ਪਰਸੋਂ ਜਿਹੜੀ ਤੁਸੀਂ ਗੱਲ ਕੀਤੀ ਹੈ, ਮੈਂ ਉੱਥੇ ਕੱਲ੍ਹ ਪਰਸੋਂ ਹੀ ਗਿਆ ਸੀਗਾ ਜੀ, ਜਿੱਥੇ ਪੋਪਲਨ ਵਗੈਰਾ ਲੱਗੀ ਸੀਗੀ। ਮਗਰ ਮੈਂ ਦੱਸਣਾ ਚਾਹੁੰਦਾ ਵੀ ਉਹ ਸਾਡੀ ਪੰਚਾਇਤ ਦੀ ਪੈਲੀ 'ਚ ਮਾਈਨਿੰਗ ਨਹੀਂ ਸੀ ਕੀਤੀ ਜਾ ਰਹੀ, ਉਹ ਉਹਨਾਂ ਦੀ ਮਾਲਕੀ ਸੀਗੀ। ਸ਼ਹਿਰ ਸੰਨੀ ਦੇ ਕੁਝ ਮਾਲਕ ਹੈਗੇ ਜਿਨ੍ਹਾਂ ਕੋਲ ਉਹਨਾਂ ਨੇ 10 ਸਾਲ ਵਾਸਤੇ ਲੀਜ਼ 'ਤੇ ਲਈ ਹੈ। ਸਾਡਾ ਰਸਤਾ ਮਤਲਬ ਪ੍ਰਯੋਗ ਲੈ ਰਹੇ ਸੀ, ਇੱਕ ਦੋ ਦਿਨ ਹੋ ਗਿਆ। ਮੈਂ ਉਹਨਾਂ ਨੂੰ ਵੀ ਬੰਦ ਕਰਨ ਜਾ ਰਿਹਾ। ਮੈਂ ਉਹਨਾਂ ਨੂੰ ਬੋਲ ਕੇ ਆਇਆ ਵੀ ਤੁਸੀਂ ਸਾਡਾ ਰਸਤਾ ਜਿਹੜਾ ਉਹ ਯੂਜ਼ ਨਹੀਂ ਕਰਨਾ ਤੁਸੀਂ। ਔਰ ਰਹੀ ਗੱਲ ਮਾਈਨਿੰਗ ਦੀ, ਮਾਈਨਿੰਗ ਡਿਪਾਰਟਮੈਂਟ ਜਿਹੜਾ ਹੈਗਾ ਉਹ ਦੇਖੇਗਾ ਵੀ ਕੀ ਗਲਤ ਹੈ ਜਾਂ ਕੀ ਠੀਕ ਹੈ। ਇਹ ਸਾਡਾ ਕੰਮ ਤਾਂ ਨਹੀਂ ਹੈਗਾ ਨਾ, ਅਸੀਂ ਆਪਣੀ ਪੰਚਾਇਤ ਦੀ ਜ਼ਮੀਨ ਵਿੱਚੋਂ ਮਾਈਨਿੰਗ ਨਹੀਂ ਹੋਣ ਦਾਂਗੇ। ਇਹ ਮੈਂ ਕਲੀਅਰ ਕੱਟ ਕਰਨਾ ਚਾਹੁੰਦਾ ਜੀ।